ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਵੀਰੇ ਆਪਾਂ ਮੋਰਨੀ ਪੱਗ ਇੱਕੀ ਲੜਾਂ ਵਾਲੀ ਦੀ ਵੀਡੀਓ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਜੋ ਪਹਿਲਾ ਲੜ ਹੈ, ਪੱਗ ਦੀ ਪੂਣੀ ਕਰਕੇ ਸਿਰ ਦੇ ਸੈਂਟਰ 'ਚੋਂ ਰੱਖ ਲੈਣਾ ਹੈ। ਫਿਰ ਉਸੇ ਪੂਣੀ ਦੇ ਵਿੱਚੋਂ ਘੱਟੋ ਘੱਟ ਚਾਰ ਪੇਚ ਕੱਢ ਲੈਣੇ ਨੇ, ਜਿਸ ਤਰ੍ਹਾਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇੱਕ ਹੀ ਪੂਣੀ ਦੇ ਵਿੱਚੋਂ ਚਾਰ ਲੜ ਕੱਢ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇੱਕੋ ਜਿਹੇ ਕਰਕੇ ਲਗਾਉਣਾ ਹੈ। ਬਾਜ ਦੀ ਮਦਦ ਦੇ ਨਾਲ ਪੇਚਾਂ ਨੂੰ ਇੱਕੋ ਜਿਹੀ ਸ਼ੇਪ ਅਤੇ ਸਫਾਈ ਦੇ ਕੇ ਲਗਾਉਣਾ ਹੈ। ਬਾਕੀ ਵੀਰਾਂ ਨੂੰ ਬੇਨਤੀ ਹੈ ਜੀ, ਜੋ ਵੀਡੀਓ ਆ ਪੂਰੀ ਦੇਖਿਆ ਕਰੋ। ਕੁਝ ਵੀਰਾਂ ਨੂੰ ਕੁਝ ਗੱਲਾਂ ਜੋ ਬੋਲ ਕੇ ਵੀ ਦੱਸੀਆਂ ਜਾਂਦੀਆਂ ਨੇ ਤਾਂ ਵੀ ਪਤਾ ਨਹੀਂ ਲੱਗਦੀਆਂ, ਫਿਰ ਬਾਅਦ ਦੇ ਵਿੱਚੋਂ ਪੁੱਛਦੇ ਨੇ। ਨਾਲ ਦੀ ਨਾਲ ਹੱਥਾਂ ਦੇ ਜੋ ਸਟੈਪ ਨੇ ਉਹਨਾਂ ਨੂੰ ਧਿਆਨ 'ਚ ਰੱਖਿਆ ਕਰੋ। ਉਹਦੇ ਤੋਂ ਬਾਅਦ ਅਗਲਾ ਲੜ ਸਿਰ ਦੇ ਉੱਪਰੋਂ ਲਗਾਉਣਾ ਹੈ। ਸੇਮ ਉਸੇ ਤਰੀਕੇ ਦੇ ਨਾਲ ਉਹੀ ਪੂਣੀ ਦੇ ਵਿੱਚੋਂ ਚਾਰ ਲੜ ਕੱਢ ਲੈਣੇ ਨੇ। ਇੱਕ ਲੜ ਦੇ ਵਿੱਚੋਂ ਜੋ ਚਾਰ ਪੇਚ ਕੱਢਣੇ ਨੇ, ਇਹਨਾਂ ਨੂੰ ਇਕੱਲਾ ਇਕੱਲਾ ਕਰਕੇ ਇੱਕ ਵਾਰ ਫੋਲਡ ਕਰ ਦੇਣਾ। ਉਸ ਤੋਂ ਬਾਅਦ ਇਹਨਾਂ ਨੂੰ ਬਰਾਬਰ ਕਰ ਲੈਣਾ ਹੈ। ਸਾਰੇ ਪੇਚਾਂ ਨੂੰ ਬਰਾਬਰ ਕਰਕੇ ਇੱਕੋ ਜਿਹੀ ਮੋਟਾਈ ਦੇ ਲੈਣੀ ਹੈ। ਉਸ ਤੋਂ ਬਾਅਦ ਬਾਜ ਦੀ ਮਦਦ ਲੈ ਸਕਦੇ ਹਾਂ। ਬਾਜ ਦੀ ਮਦਦ ਨਾਲ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜੋ ਪੇਚਾਂ ਦਾ ਜੋ ਫਾਸਲਾ ਹੈ ਉਹਨਾਂ ਨੂੰ ਬਰਾਬਰ ਕਰਕੇ ਲਗਾ ਦੇਣਾ ਹੈ ਜੀ।
ਇਕੱਲੇ ਇਕੱਲੇ ਪੇਚ ਨੂੰ ਬਰਾਬਰ ਲਿਆ ਕੇ ਇੱਕੋ ਜਿਹੇ ਫਾਸਲੇ ਦੇ ਨਾਲ ਲਗਾਉਣਾ ਹੈ। ਜੋ ਪੂਣੀ ਦੇ ਵਿੱਚੋਂ ਚਾਰ ਪੇਚ ਕੱਢ ਲਏ ਨੇ, ਇਹਨਾਂ ਨੂੰ ਇੱਕੋ ਜਿਹੇ ਫਰਕ ਦੇ ਨਾਲ ਲਗਾ ਦੇਣਾ ਹੈ। ਉਸ ਤੋਂ ਬਾਅਦ ਅਗਲਾ ਲੜ ਸਿਰ 'ਤੇ ਜੋ ਆਪਾਂ ਉੱਪਰ ਪਹਿਲਾ ਲੜ ਲਗਾਇਆ ਸੀ ਉਹਦੇ ਬਿਲਕੁਲ ਉੱਪਰ ਲਗਾਉਣਾ ਹੈ ਅਤੇ ਜਿੱਥੋਂ ਆਪਾਂ ਲੜ ਨੂੰ ਮੋੜਨਾ ਹੈ ਉਸੇ ਪੂਣੀ ਦੇ ਵਿੱਚੋਂ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜੋ ਉੱਪਰਲਾ ਪੱਲਾ ਹੈ ਉਹਨੂੰ ਵਿੱਚ ਮੋੜ ਲੈਣਾ ਹੈ ਅਤੇ ਬਾਕੀ ਉਸੇ ਪੂਣੀ ਦੇ ਵਿੱਚੋਂ ਤਿੰਨ ਪੇਚ ਹੋਰ ਕੱਢ ਲੈਣੇ ਨੇ। ਉੱਪਰਲਾ ਪੂਣੀ ਦਾ ਜੋ ਪੱਲਾ ਹੈ ਉਹਨੂੰ ਮਿਲਾ ਕੇ ਜੋ ਚਾਰ ਪੱਲੇ ਨੇ ਪੂਣੀ ਦੇ, ਉਹਨਾਂ ਨੂੰ ਇੱਕ ਇੱਕ ਕਰਕੇ ਵਿੱਚ ਨੂੰ ਮੋੜ ਕੇ ਉਹਨਾਂ ਦੀ ਜੋ ਮੋਟਾਈ ਹੈ ਉਹ ਇੱਕੋ ਜਿਹੀ ਕਰ ਲੈਣੀ ਹੈ। ਬਾਜ ਦੀ ਮਦਦ ਦੇ ਨਾਲ ਪੇਚਾਂ ਦੀ ਜੋ ਸਫਾਈ ਹੈ ਨਾਲ ਦੀ ਨਾਲ ਕਰ ਲੈਣੀ ਹੈ। ਇਕੱਲੇ ਇਕੱਲੇ ਪੇਚ ਨੂੰ ਬਰਾਬਰ ਖਿੱਚ ਕੇ ਲਗਾਉਣਾ ਹੈ।
ਤੋਂ ਬਾਅਦ ਜੋ ਚਾਰ ਪੇਚ ਕੱਢੇ ਸੀ, ਇਹਨਾਂ ਨੂੰ ਨੇੜੇ ਲਿਆ ਕੇ ਲਗਾਉਣਾ ਹੈ। ਉੱਪਰਲੇ ਪਾਸਿਓਂ ਵੀ ਲੜ ਨੂੰ ਉੱਪਰ ਵੱਲ ਨੂੰ ਖੋਲ੍ਹ ਕੇ ਉੱਪਰਲੇ ਪਾਸਿਓਂ ਮੋੜ ਦੇਣਾ ਹੈ। ਬਾਜ ਦੀ ਮਦਦ ਨਾਲ ਪੇਚਾਂ ਨੂੰ ਮੋਟੇ ਕਰ ਲੈਣਾ ਹੈ। ਉੱਪਰਲੇ ਪਾਸਿਓਂ ਵੀ ਨਾਲ ਦੀ ਨਾਲ ਮੋੜ ਦੇਣਾ ਹੈ। ਇੱਕੋ ਜਿਹਾ ਫਾਸਲਾ ਦੇ ਕੇ ਪੇਚਾਂ ਨੂੰ ਲਗਾ ਦੇਣਾ ਹੈ। ਉੱਪਰਲੇ ਪਾਸਿਓਂ ਨਾਲ ਦੀ ਨਾਲ ਮੋੜ ਲੈਣਾ ਹੈ। ਉਸ ਤੋਂ ਬਾਅਦ ਅਗਲਾ ਲੜ ਲਗਾਉਣਾ ਹੈ। ਜੋ ਪਹਿਲੇ ਦੋ ਲੜ ਲਗਾਏ ਹੋਏ ਨੇ, ਉਹਨਾਂ ਦੇ ਬਿਲਕੁਲ ਉੱਪਰ ਇਸ ਲੜ ਨੂੰ ਲਗਾ ਦੇਣਾ ਹੈ। ਉੱਪਰਲੇ ਪਾਸਿਓਂ ਨਾਲ ਦੀ ਨਾਲ ਉੱਪਰਲੀਆਂ ਜੋ ਟਰਨਾਂ ਨੇ, ਉਹਨਾਂ ਨੂੰ ਨਾਲ ਦੀ ਨਾਲ ਹੱਥ ਨਾਲ ਹਲਕਾ ਹਲਕਾ ਮੋੜ ਕੇ ਲਗਾਉਣਾ ਹੈ।
ਸਾਹਮਣਿਓਂ ਜਦ ਲੜ ਲਗਾਉਣਾ ਹੈ, ਜਿਸ ਤਰ੍ਹਾਂ ਵੀਡੀਓ ਦੇਖ ਰਹੇ ਹੋ, ਸਭ ਤੋਂ ਪਹਿਲਾਂ ਪੂਣੀ ਦਾ ਜੋ ਉੱਪਰਲਾ ਪੱਲਾ ਹੈ ਉਸ ਨੂੰ ਵਿੱਚ ਨੂੰ ਫੋਲਡ ਕਰਕੇ ਇੱਕ ਪੇਚ ਬਣਾ ਲੈਣਾ ਹੈ। ਬਾਕੀ ਜੋ ਤਿੰਨ ਪੇਚ ਨੇ ਉਹ ਉਹੀ ਪੂਣੀ ਦੇ ਵਿੱਚੋਂ ਤਿੰਨ ਪੇਚ ਕੱਢ ਲੈਣੇ ਨੇ। ਟੋਟਲ ਇਹਨਾਂ ਚਾਰਾਂ ਪੇਚਾਂ ਨੂੰ ਬਰਾਬਰ ਲਿਆ ਕੇ ਲਗਾਉਣਾ। ਮੇਨ ਗੱਲ ਪੇਚਾਂ ਦੀ ਜੋ ਮੋਟਾਈ ਹੈ ਉਹ ਇੱਕੋ ਜਿਹੀ ਰੱਖਣੀ ਜ਼ਰੂਰੀ ਹੈ। ਜੇਕਰ ਇਹੀ ਸ਼ੇਪ ਦੇ ਵਿੱਚ ਜੋ ਪੇਚਾਂ ਦੀ ਗਿਣਤੀ ਵਧਾਉਣੀ ਹੈ, ਜਿਸ ਤਰ੍ਹਾਂ ਇੱਕ ਲੜ ਦੇ ਜੋ ਚਾਰ ਪੇਚ ਬਣਾਏ ਜਾ ਰਹੇ ਹਨ, ਜੇਕਰ ਤੁਸੀਂ ਪੰਜ ਜਾਂ ਛੇ ਪੇਚ ਵੀ ਬਣਾਉਣੇ ਹੋ, ਤਰੀਕਾ ਬਿਲਕੁਲ ਸੇਮ ਆ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਆਪ ਜੀ ਨੂੰ ਦਿਖਾਇਆ ਹੈ। ਜਿਸ ਤਰ੍ਹਾਂ ਇੱਕ ਪੂਣੀ ਦੇ ਵਿੱਚੋਂ ਚਾਰ ਲੜ ਕੱਢੇ ਨੇ, ਉਸੇ ਤਰ੍ਹਾਂ ਪੰਜ ਜਾਂ ਛੇ ਲੜ ਵੀ ਕੱਢ ਸਕਦੇ ਹਾਂ ਜੀ। ਉੱਪਰਲੇ ਪਾਸਿਓਂ ਵੀ ਨਾਲ ਦੀ ਨਾਲ ਲੜ ਨੂੰ ਮੋੜਨਾ ਜ਼ਰੂਰੀ ਆ, ਇਹਦੇ ਨਾਲ ਪੱਗ ਦੀ ਜੋ ਸ਼ੇਪ ਹੈ ਉਹ ਹੋਰ ਵਧੀਆ ਬਣਦੀ ਹੈ। ਬਾਕੀ ਨਾਲ ਦੀ ਨਾਲ ਬਾਜ ਦੀ ਮਦਦ ਲੈ ਕੇ ਪੇਚਾਂ ਦੀ ਮੋਟਾਈ ਇੱਕੋ ਜਿਹੀ ਕਰ ਦੇਣੀ ਆ। ਪੇਚਾਂ ਦੀ ਜੋ ਸਫਾਈ ਹੈ ਨਾਲ ਦੀ ਨਾਲ ਆਜ ਫੇਰ ਕੇ ਜ਼ਿਆਦਾ ਵਧੀਆ ਹੋ ਜਾਵੇਗੀ। ਪਿੱਛਿਓਂ ਹਲਕਾ ਜਿਹਾ ਦੱਬ ਕੇ ਅਗਲਾ ਲੜ ਸਟਾਰਟ ਕਰਨਾ ਹੈ। ਅਗਲਾ ਲੜ ਲਗਾਉਣ ਵੇਲੇ ਜੋ ਪੂਣੀ ਦਾ ਮੋਟਾ ਪਾਸਾ ਉਹ ਉੱਪਰ ਲੈ ਜਾਣਾ ਹੈ। ਜਿਸ ਤਰ੍ਹਾਂ ਜੋ ਬਾਕੀ ਆਪਣੇ ਲੜ ਲਗਾਏ ਹੋਏ ਨੇ ਉਹਨਾਂ ਦੇ ਬਿਲਕੁਲ ਉੱਪਰਲੇ ਪਾਸਿਓਂ ਬਰਾਬਰ ਰੱਖ ਲੈਣਾ ਹੈ ਅਤੇ ਨਾਲ ਦੀ ਨਾਲ ਹਲਕਾ ਹਲਕਾ ਮੋੜ ਕੇ ਲਗਾਉਣਾ ਹੈ। ਸਟਾਰਟਿੰਗ ਤੋਂ ਤਰੀਕਾ ਸੇਮ, ਜਿਸ ਤਰ੍ਹਾਂ ਪਹਿਲਾਂ ਇੱਕ ਲੜ ਦਿਓ ਚਾਰ ਪੇਚ ਕੱਢੇ ਸੀ, ਉਸ ਤਰ੍ਹਾਂ ਹੀ ਉੱਪਰਲੇ ਪੱਲੇ ਨੂੰ ਮੋੜ ਕੇ ਰੱਖ ਲੈਣਾ ਹੈ।
ਬਾਕੀ ਜੋ ਤਿੰਨ ਪੇਚ ਰਹਿ ਗਏ, ਉਹਨਾਂ ਨੂੰ ਜੋ ਪੂਣੀ ਦੇ ਵਿਚਲੇ ਪੱਲੇ ਨੇ ਉਹਨਾਂ ਦੇ ਪੇਚ ਬਣਾ ਲੈਣੇ ਨੇ। ਜੋ ਇਹ ਪੱਗ ਦਾ ਕੱਪੜਾ ਹੈ, ਰੂਬੀਆ ਵੈਲ ਕੱਪੜੇ 'ਚ ਪੱਗ ਆ। ਪੱਗ ਦੀ ਜੋ ਲੈਂਥ ਹੈ ਉਹ ਸਾਢੇ ਸੱਤ ਮੀਟਰ ਹੈ। ਨਾਲ ਦੀ ਨਾਲ ਬਾਜ ਦੀ ਮਦਦ ਦੇ ਨਾਲ ਪੇਚਾਂ ਦੀ ਸਫਾਈ ਕਰਕੇ ਇੱਕੋ ਜਿਹੇ ਫਾਸਲੇ ਦੇ ਨਾਲ ਲੜ ਨੂੰ ਲਗਾਉਣਾ ਹੈ। ਜੋ ਪੇਚਾਂ ਦੇ ਵਿੱਚ ਬਾਜ ਫੇਰਨਾ, ਕੋਈ ਕਾਹਲੀ ਨਹੀਂ ਕਰਨੀ, ਹੌਲੀ ਹੌਲੀ ਬਾਜ ਨੂੰ ਫੇਰਨਾ ਹੈ। ਜੇਕਰ ਹੱਥ ਤੇਜ਼ ਚਲਾਵਾਂਗੇ, ਉਹਦੇ ਨਾਲ ਜੋ ਆਪਾਂ ਪੇਚ ਬਣਾਏ ਹੋਏ ਨੇ ਇਕੱਠੇ ਹੋ ਸਕਦੇ ਨੇ। ਜੋ ਇਹ ਤੋਂ ਪਹਿਲਾਂ ਪੇਚ ਲੱਗ ਬਣਾਏ ਹੋਏ ਨੇ ਉਹਨਾਂ ਦੇ ਵਿੱਚ ਵੜ ਸਕਦੇ ਨੇ। ਬਾਕੀ ਜੋ ਵੀਰ ਵੀਡੀਓ ਦੇਖ ਰਹੇ ਨੇ ਜੀ, ਬੇਨਤੀ ਆ ਜੀ ਵੀਡੀਓ ਨੂੰ ਲਾਈਕ ਕਰਿਓ, ਬਾਕੀ ਆਪਣੇ ਵਿਚਾਰ ਕਮੈਂਟ ਰਾਹੀਂ ਦੱਸ ਸਕਦੇ ਹੋ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਬਾਕੀ ਜਿਨ੍ਹਾਂ ਵੀਰਾਂ ਕੋਲ ਵੀਡੀਓ ਨਹੀਂ ਪਹੁੰਚਦੀ, ਜੇਕਰ ਤੁਸੀਂ ਸ਼ੇਅਰ ਕਰੋਗੇ ਹੋਰਾਂ ਵੀਰਾਂ ਕੋਲ ਵੀ ਵੀਡੀਓ ਪਹੁੰਚੂ, ਉਹ ਵੀ ਜੋ ਪੱਗ ਹੈ ਸਿੱਖ ਸਕਦੇ ਨੇ।
ਕੁਝ ਵੀਰਾਂ ਨੇ ਫਰਮਾਇਸ਼ ਕੀਤੀ ਸੀ ਇਹ ਪੱਗ ਦੀ ਵੀ, ਮੋਰਨੀ ਪੱਗ ਦੇ ਵਿੱਚ ਵੀ ਇੱਕ ਲੜ ਦੇ ਚਾਰ ਜਾਂ ਪੰਜ ਲੜ ਬਣਾਓ, ਅਤੇ ਅੱਜ ਆਪਾਂ ਇਹ ਵੀਡੀਓ ਲੈ ਕੇ ਆਏ ਹਾਂ ਜੀ। ਅਤੇ ਬਾਕੀ ਜਿੰਨਾ ਵੀਰਾਂ ਨੇ ਹੋਰ ਵੀਡੀਓ ਨੂੰ ਕਿਹਾ ਹੈ ਜੀ, ਸਾਰੇ ਵੀਰਾਂ ਦੀਆਂ ਜੋ ਫਰਮਾਇਸ਼ਾਂ ਨੇ ਉਹਦੇ ਆਧਾਰ 'ਤੇ ਇਹ ਵੀਡੀਓ ਕੋਸ਼ਿਸ਼ ਕਰਾਂਗੇ ਵੀ ਜਲਦ ਤੋਂ ਜਲਦ ਲੈ ਕੇ ਆਇਆ ਕਰੀਏ। ਬਾਕੀ ਜੇ ਵੀਰੇ ਕਿਸੇ ਦੇ ਮਨ ਦੇ ਵਿੱਚ ਕੋਈ ਡਾਊਟ ਜਾਂ ਕਿਸੇ ਪੱਗ ਦੇ ਸਟਾਈਲ ਨੂੰ ਜਾਂ ਕਿਸੇ ਫੋਟੋ ਨੂੰ ਲੈ ਕੇ ਜਾਂ ਪੱਗ ਦੇ ਨਵੇਂ ਨਵੇਂ ਸਟਾਈਲਾਂ ਦੀਆਂ ਜੋ ਫੋਟੋਆਂ ਦੇਖਣਾ ਚਾਹੁੰਦੇ ਤਾਂ ਫੇਸਬੁੱਕ ਪੇਜ ਹੈ ਜੀ ਆਪਣਾ ਜਸਕਰਨਦੀਪ singh turban king ਨਾਂ 'ਤੇ ਫੇਸਬੁੱਕ ਪੇਜ ਬਣਿਆ ਜੀ, ਪੇਜ ਨੂੰ ਲਾਈਕ ਕਰੋ। ਇੰਸਟਾਗ੍ਰਾਮ 'ਤੇ ਵੀ ਆਪਣਾ ਪੇਜ ਬਣਿਆ ਜੀ ਜਸਕਰਨਦੀਪ singh turban king ਨਾਂ 'ਤੇ ਇੰਸਟਾਗ੍ਰਾਮ 'ਤੇ ਪੇਜ ਹੈ ਜੀ, ਫੋਲੋ ਕਰੋ ਜੀ ਉਹਨੂੰ। ਰੋਜ਼ ਨਵੀਂ ਤੋਂ ਨਵੀਂ ਪੱਗ ਦੀ ਜੋ ਪਿਕ ਅਪਲੋਡ ਕੀਤੀ ਜਾਂਦੀ ਆ, ਉਹਨੂੰ ਦੇਖ ਕੇ ਵੀ ਆਪ ਜੀ ਦੇ ਜੋ ਕੋਈ ਵਿਚਾਰ ਹਨ, ਜੋ ਪੱਗ ਦੇ ਕੋਈ ਟਿਪਸ ਕੁਛ ਪੁੱਛਣਾ ਆਪ ਜੀ ਪੁੱਛ ਸਕਦੇ ਹੋ। ਕੁਝ ਵੀਰਾਂ ਨੇ ਕਿਹਾ ਸੀ ਵੀ ਇਹ ਸਟਾਈਲ ਦੇ ਵਿੱਚ ਛੇ ਜਾਂ ਪੰਜ ਲੜ ਬਣਾ ਕੇ ਇੱਕ ਲੜ ਦੇ ਬਣਾਓ, ਅਤੇ ਉਹ ਵੀਰਾਂ ਨੂੰ ਬੇਨਤੀ ਹੈ ਵੀਰੇ, ਗੱਲ ਕੁਛ ਨਹੀਂ, ਤਰੀਕਾ ਸਾਰਾ ਸੇਮ ਆ, ਜਿਸ ਤਰ੍ਹਾਂ ਵੀਡੀਓ ਵਿੱਚ ਦੇਖ ਰਹੇ ਹੋ ਸੇਮ ਉਸੇ ਤਰੀਕੇ ਨਾਲ ਜਿਸ ਤਰ੍ਹਾਂ ਚਾਰ ਬਣੇ ਉਸੇ ਤਰੀਕੇ ਨਾਲ ਪੰਜ ਲੜ ਬਣ ਜਾਂਦੇ ਆ। ਅਗਲਾ ਲੜ ਜੋ ਲਾਉਣਾ ਜੀ ਆਪਾਂ, ਜਿਸ ਤਰ੍ਹਾਂ ਆਪਾਂ ਹੁਣ ਤੱਕ ਪਹਿਲੇ ਪੰਜ ਲੜ ਲਗਾਏ ਨੇ, ਇਹ ਛੇਵਾਂ ਜੋ ਲੜ ਆ ਉਹਨਾਂ ਦੇ ਬਿਲਕੁਲ ਨਾਲ ਲਗਾਉਣਾ ਹੈ। ਅਤੇ ਫਰੰਟ ਤੋਂ ਆ ਕੇ ਉਂਗਲੀ ਦੇ ਅੰਗੂਠੇ ਦੀ ਮਦਦ ਨਾਲ ਮੋੜ ਕੇ ਇਹ ਜੋ ਲੜ ਹੈ ਇਹ ਸਿੰਗਲ ਲਗਾਇਆ ਹੈ। ਜੇਕਰ ਪੱਗ ਦੇ ਪੇਚ ਨੇ ਜੋ ਪਤਲੇ ਲਗਾ ਰਹੇ ਹੋ ਤਾਂ ਇਹ ਜੋ ਲੜ ਆ ਇਹਦੇ ਵੀ ਤੁਸੀਂ ਦੋ ਜਾਂ ਤਿੰਨ ਪੇਚ ਬਣਾ ਸਕਦੇ ਹੋ। ਜੇਕਰ ਤੁਹਾਡੀ ਪੱਗ ਦੇ ਪੇਚ ਨੇ ਜੋ ਮੋਟੇ ਨੇ ਅਤੇ ਤਾਂ ਤੁਸੀਂ ਇਹਨੂੰ ਸਿੰਗਲ ਲਗਾ ਸਕਦੇ ਹੋ। ਕਹਿਣ ਤੋਂ ਭਾਵ ਜੋ ਕਿਉਂਕਿ ਸਾਰੇ ਪੇਚਾਂ ਦੀ ਜੋ ਮੋਟਾਈ ਹੈ ਇੱਕੋ ਜਿਹੀ ਰੱਖਣੀ ਹੈ। ਬਸ ਪੇਚਾਂ ਦਾ ਜੋ ਫਾਸਲਾ ਅਤੇ ਪੇਚਾਂ ਦੀ ਜੋ ਮੋਟਾਈ ਹੈ ਉਹਨਾਂ ਨੂੰ ਇੱਕੋ ਜਿਹਾ ਰੱਖੋਗੇ, ਪੱਗ ਦੀ ਜੋ ਸ਼ੇਪ ਹੈ, ਦਿੱਖ ਹੈ, ਉਹ ਐਟੋਮੈਟਿਕ ਸੋਹਣੀ ਲੱਗਦੀ ਜਾਊ, ਬਣਦੀ ਜਾਊਗੀ।
ਪੱਗ ਨੂੰ ਜੋ ਪੂਣੀ ਕਰਨ ਦਾ ਤਰੀਕਾ ਸਿੰਪਲ, ਬਿਲਕੁਲ ਸਿੰਪਲ ਤਰੀਕੇ ਨਾਲ ਜਿਸ ਤਰ੍ਹਾਂ ਪੂਣੀ ਕਰਦੇ ਹਾਂ ਉਸ ਤਰ੍ਹਾਂ ਪੂਣੀ ਕੀਤੀ ਹੋਈ ਆ। ਹਲਕਾ ਹਲਕਾ ਪੱਗ ਨੂੰ ਪਾਣੀ ਲਗਾਇਆ ਹੋਇਆ ਜੀ। ਬਾਕੀ ਵੀਰੇ ਬੇਨਤੀ ਹੈ ਜੀ, ਜਿਹੜੇ ਵੀਰ ਪੱਗ ਬੰਨ੍ਹਦੇ ਆ ਜੀ, ਪੱਗ ਦਾ ਸਤਿਕਾਰ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਜੇਕਰ ਆਪਾਂ ਪੱਗ ਦਾ ਸਤਿਕਾਰ ਨਹੀਂ ਕਰਾਂਗੇ, ਉਨਾ ਟਾਈਮ ਆਪਾਂ ਪੱਗ ਬੰਨ੍ਹਣੀ ਨਹੀਂ ਸਿੱਖ ਸਕਦੇ। ਜਿੰਨਾ ਜ਼ਿਆਦਾ ਪੱਗ ਦਾ ਸਤਿਕਾਰ ਕਰਾਂਗੇ, ਉਨੀ ਜ਼ਿਆਦਾ ਛੇਤੀ ਆਪਾਂ ਜੋ ਪੱਗ ਬੰਨ੍ਹਣੀ ਸਿੱਖ ਸਕਦੇ ਹਾਂ ਜੀ। ਜਦੋਂ ਪੱਗ ਲਾਹੁੰਦੇ ਹੁੰਦੇ ਹੋ ਵੀਰੇ, ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਇਕੱਲਾ ਇਕੱਲਾ ਜੋ ਆਪਣਾ ਲੜ ਹੈ, ਜਿਸ ਤਰ੍ਹਾਂ ਆਪਾਂ ਬੰਨ੍ਹਦੇ ਹਾਂ, ਇਕੱਲਾ ਇਕੱਲਾ ਲੜ ਖੋਲ੍ਹ ਕੇ ਲਾਇਆ ਕਰੋ, ਟੋਪੀ ਦੇ ਵਾਂਗ ਪੱਗ ਨੂੰ ਨਾ ਲਾਇਆ ਕਰੋ ਜੀ। ਬਾਜ ਦੀ ਮਦਦ ਦੇ ਨਾਲ ਇਕੱਲੇ ਇਕੱਲੇ ਪੇਚ ਦੀ ਸਫਾਈ ਕਰ ਲੈਣੀ ਆ ਜੀ। ਲੜਾਂ ਦੀ ਮੋਟਾਈ ਇੱਕੋ ਜਿਹੀ ਕਰਕੇ ਲਗਾਉਣਾ ਹੈ ਜੀ। ਦੁਬਾਰਾ ਵੀਰਾਂ ਨੂੰ ਬੇਨਤੀ ਆ, ਦੁਬਾਰਾ ਸੁਣ ਲਓ ਜੀ, ਵੀਰ ਫਿਰ ਪੁੱਛਦੇ ਨੇ ਜੀ ਕਮੈਂਟ ਕਰਕੇ। ਪੱਗ ਦਾ ਕੱਪੜਾ ਰੂਬੀਆ ਵੈਲ ਕੱਪੜੇ ਦੀ ਪੱਗ, ਅਤੇ ਪੱਗ ਦੀ ਲੈਂਥ ਸਾਢੇ ਸੱਤ ਮੀਟਰ ਹੈ ਜੀ। ਪੱਗ ਰੂਬੀਆ ਤਾਂ ਲਈ ਗਈ ਹੈ ਜੀ, ਇੱਕ ਲੜ ਦੇ ਵਿੱਚੋਂ ਜੋ ਚਾਰ ਜਾਂ ਪੰਜ, ਜੋ ਵੀ ਦੋ ਤੋਂ ਜ਼ਿਆਦਾ ਲੜ ਆਪਾਂ ਕੱਢਦੇ ਹਾਂ, ਅਤੇ ਜੋ ਫੁੱਲ ਵੈਲ ਕੱਪੜਾ ਹੈ ਹਲਕਾ ਹੁੰਦਾ ਹੈ, ਤਾਂ ਕਰਕੇ ਉਹਦੀ ਸ਼ੇਪ ਨਹੀਂ ਬਣਦੀ ਉਹਦੇ ਲਈ, ਤਾਂ ਕਰਕੇ ਜੋ ਰੂਬੀਆ ਕੱਪੜਾ ਥੋੜ੍ਹਾ ਹੈਵੀ ਹੁੰਦਾ। ਇਹ ਰੂਬੀਆ ਵੈਲ ਦੇ ਵਿੱਚ ਆ, ਰੂਬੀਆ ਨੂੰ ਹਲਕਾ ਅਤੇ ਫੁੱਲ ਵੈਲ ਨੂੰ ਭਾਰਾ। ਲਾਸਟ ਲੜ ਜੋ ਲਗਾਉਣਾ ਹੈ, ਉਹਦੇ ਤੋਂ ਪਹਿਲਾਂ ਇੱਕ ਪੱਗ ਪੈਨ ਲੈ ਕੇ ਬਿਲਕੁਲ ਸੈਂਟਰ ਦੇ ਵਿੱਚ ਪੱਗ ਪੈਨ ਲਗਾ ਲੈਣਾ ਹੈ। ਲਾਸਟ ਲੜ ਲਗਾਉਣ ਵੇਲੇ ਦੋਨਾਂ ਪਾਸਿਆਂ ਨੂੰ ਲੜ ਨੂੰ ਫੋਲਡ ਕਰ ਲੈਣਾ ਹੈ ਜੀ। ਉੱਪਰਲੇ ਪਾਸਿਓਂ ਚੰਗੀ ਤਰ੍ਹਾਂ ਲੜ ਨੂੰ ਫੋਲਡ ਕਰ ਲੈਣਾ, ਥੱਲੇ ਪਾਸਿਓਂ ਜਿੱਥੇ ਤੱਕ ਆਪਣੇ ਬਾਕੀ ਲੜ ਖਿਲਾਰੇ ਹੋਏ ਨੇ ਅੱਖ ਤੱਕ ਲੜ ਨੂੰ ਬਿਲਕੁਲ ਓਨਾ ਖਿਲਾਰ ਲੈਣਾ ਹੈ। ਉਸ ਤੋਂ ਬਾਅਦ ਲਾਸਟ ਲੜ ਲਗਾਉਣ ਵੇਲੇ ਜੋ ਆਪਾਂ ਪਿੰਨ ਲਗਾਈ ਸੀ, ਲੜ ਨੂੰ ਬਿਲਕੁਲ ਉਹਦੇ ਥੱਲੇ ਲਿਜਾ ਕੇ ਉਂਗਲੀ ਦੇ ਅੰਗੂਠੇ ਦੀ ਮਦਦ ਦੇ ਨਾਲ ਲੜ ਨੂੰ ਮੋੜ ਦੇਣਾ ਹੈ। ਉਸ ਤੋਂ ਬਾਅਦ ਉੱਪਰਲੇ ਪਾਸੇ ਖਿਲਾਰ ਕੇ ਲੜ ਨੂੰ ਲਗਾ ਦੇਣਾ ਹੈ। ਜੋ ਬਾਕੀ ਬਚਦਾ ਲੜ ਹੈ ਉਸ ਨੂੰ ਸਾਈਡ ਦੇ ਵਿੱਚ ਦੱਬ ਦੇਣਾ ਹੈ। ਬਾਕੀ ਜਿਨ੍ਹਾਂ ਵੀਰਾਂ ਨੇ ਜੀ ਚੈਨਲ ਸਬਸਕ੍ਰਾਈਬ ਕਰਿਆ ਹੋਇਆ ਜੀ, ਬਹੁਤ ਬਹੁਤ ਧੰਨਵਾਦ ਵੀਰਾਂ ਦਾ ਜੀ। ਅਤੇ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਜਲਦ ਹੀ ਨਵੀਂ ਪੱਗ ਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ। ਉਸ ਤੋਂ ਬਾਅਦ ਜੋ ਸਿਰ ਢੱਕਣਾ ਹੈ, ਉਹਦੇ ਲਈ ਜੋ ਸਿਰ ਦੇ ਆਪਾਂ ਸੈਂਟਰ ਦੇ ਵਿੱਚੋਂ ਜੋ ਸਭ ਤੋਂ ਪਹਿਲਾਂ ਲੜ ਲਗਾਇਆ ਸੀ, ਉਹਨੂੰ ਉੱਪਰ ਖਿੱਚ ਕੇ ਖੋਲ੍ਹ ਕੇ ਸਿਰ ਦੇ ਉੱਪਰ ਵਿਛਾ ਲੈਣਾ ਹੈ। ਜੋ ਮੂੰਹ ਦੇ ਵਿੱਚ ਲੜ ਫੜਿਆ ਸੀ ਉਸ ਨੂੰ ਖਿੱਚ ਲੈਣਾ ਹੈ। ਫਿਰ ਸਿਰ ਨੂੰ ਇੱਕ ਪਾਸਾ ਕਰਕੇ ਕਵਰ ਕਰ ਲੈਣਾ ਹੈ। ਇੱਕ ਪਾਸਿਓਂ ਸਿਰ ਕਵਰ ਕਰਕੇ ਫਿਰ ਦੂਸਰੇ ਪਾਸਿਓਂ ਬਾਜ ਦੀ ਮਦਦ ਦੇ ਨਾਲ ਸਿਰ ਨੂੰ ਕਵਰ ਕਰ ਲੈਣਾ ਜੀ। ਅਤੇ ਉਸ ਤੋਂ ਬਾਅਦ ਜੋ ਪਿਛਲਾ ਆਪਾਂ ਲੜ ਲਗਾਇਆ ਸੀ, ਉਹਨੂੰ ਦੋਨਾਂ ਪਾਸਿਓਂ ਫੋਲਡ ਕਰਕੇ ਲਗਾ ਦੇਣਾ ਹੈ। ਜੋ ਵੀਰ ਵੀਡੀਓ ਦੇਖ ਰਹੇ ਜੀ, ਦੁਬਾਰਾ ਬੇਨਤੀ ਹੈ ਜੀ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ ਹਜੇ ਤੱਕ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਲਦੀ ਨਵੇਂ ਪੱਗ ਦਾ ਸਟਾਈਲ ਲੈ ਕੇ YouTube 'ਤੇ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।